ਹੋਣ ਫਿਰ ਪੂਰਾ ਹੀ ਸ਼ੇਰ ਸ਼ੇਰ ਪੱਕੇ ਦਾ ਉਤਰਾ ਥਾਲ ਥੋੜਾ ਜਿਹਾ ਹੋ ਜਾਂਦਾ, ਇੰਨੀ ਕੁ ਸੇਵਾ ਜੀ, ਔਰ ਦਲਿੱਦਰ ਪਿਆ ਰਹਿੰਦਾ ਹੈ। ਸਤਿਗੁਰੂ ਕਹਿੰਦੇ ਕਲਯੁਗ ਦੇ ਲੱਛਣ ਨੇ ਤੇ ਕਲਯੁਗ ਦਾ ਬੋਲਬਾਲਾ ਵੱਧ ਰਿਹਾ ਹੈ। ਇਸ ਕਰਕੇ ਹਜ਼ੂਰ ਕਹਿੰਦੇ ਉਹ ਲੋਕ ਭੂਤਨਿਆਂ ਵਰਗੀ ਦੁਨੀਆ ਹੈ ਜਿੱਥੇ ਪਰਮੇਸ਼ਰ ਦਾ ਨਾਮ ਨਹੀਂ। ਭਾਗਾਂ ਵਾਲੇ ਤਾਂ ਉਹ ਹੀ ਨੇ ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇ ਨੀ ਚੌਬਾਰੇ। ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇ ਨਗਰ ਉਜਾੜੀ ਜੀਉ। ਉਹ ਨਗਰ ਤਾਂ ਉਜੜਿਆ ਹੋਇਆ ਬਿਆਬਾਨ ਜੰਗਲ ਵਰਗਾ ਹੈ, ਜਿੱਥੇ ਕਦੇ ਗੁਰੂ ਕੀ ਸੇਵਾ, ਗੁਰੂ ਕੇ ਪਿਆਰਿਆਂ ਦੀ ਸੇਵਾ ਨਹੀਂ। ਸੋ ਭਾਗਾਂ ਵਾਲਾ ਸੇਵਕ ਪਰਿਵਾਰ ਗੁਰੂ ਕੇ ਚਰਨ ਪਰਸਣ ਵਾਸਤੇ ਪਰਸੋਂ ਤੋਂ ਗੁਰੂ ਕੀ ਬਾਣੀ ਦੇ ਅਖੰਡ ਪਾਠਾਂ ਦੇ ਪ੍ਰਵਾਹ ਚੱਲ ਰਹੇ ਨੇ। ਗੁਰੂ ਕੇ ਪਿਆਰਿਆਂ ਗੁਰਸਿੱਖਾਂ ਦੀ ਸੇਵਾ, ਆਈ ਹੋਈ ਲੰਗਰ ਦੀ ਲੰਗਰਾਂ ਕਰਕੇ ਸੰਗਤ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਸਤਿਗੁਰੂ ਕਿਰਪਾ ਕਰਨ, ਜਿਨ੍ਹਾਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਸੇਵਕ ਪਰਿਵਾਰ ਹਰ ਸਾਲ ਦੀ ਤਰ੍ਹਾਂ ਗੁਰੂ ਕੇ ਚਰਨ ਪਰਸਦੇ ਨੇ, ਸੋ ਗੁਰੂ ਕਿਰਪਾ ਕਰੇ ਚੜ੍ਹਦੀ ਕਲਾ ਦਾ ਜੀਵਨ, ਗੁਰੂ ਕੀ ਸਿੱਖੀ ਕਮਾਉਣ ਵਾਲਾ ਜੀਵਨ, ਸਤਿਗੁਰੂ ਦੇ ਦਰ ਘਰ ਨਾਲ ਇਸ ਤਰ੍ਹਾਂ ਸੇਵਕ ਪਰਿਵਾਰ ਜੁੜਿਆ ਰਹੇ। ਇਹ ਗੁਰੂ ਕੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਸਤਿਗੁਰੂ ਚੜ੍ਹਦੀ ਕਲਾ, ਹਰ ਦੀਵਾਨ ਹਰ ਮੈਦਾਨ ਫਤਿਹ ਆਪੀ ਕਿਰਪਾ ਕਰਕੇ ਬਖਸ਼ਿਸ਼ ਕਰਨਾ ਹੈ। ਸ੍ਰੀ ਅਖੰਡ ਪਾਠਾਂ ਦੇ ਭੋਗ ਪਏ, ਅਰਦਾਸ ਹੋਈ, ਸਤਿਗੁਰੂ ਗਰੀਬ ਨਵਾਜ ਜੀ ਨੇ ਹੁਕਮਨਾਮੇ ਦੀ ਬਖਸ਼ਿਸ਼ ਕੀਤੀ। ਲੱਗੀ ਹੋਈ ਡਿਊਟੀ ਦੇ ਮੁਤਾਬਕ ਕੋਈ ਸਮੇਂ ਲਈ ਆਪ ਜੀ ਦੀ ਸੇਵਾ 'ਚ ਬੇਨਤੀ ਕਰਨੀ ਚਾਹੁੰਦਾ ਹੈ। ਮਨ ਬਿਰਤੀਆਂ ਨੂੰ ਇਕਾਗਰਤਾ ਸਹਿਤ ਕਰੋ ਤੇ ਗੱਜ ਕੇ ਕਹੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਸਿੱਖਿਆ ਦਿੰਦੇ ਹਨ। ਪੰਦਰਾਂ ਸੌ ਇਕਾਨਵੇਂ ਬਿਕਰਮੀ ਕੱਤਕ ਵਦੀ ਦੂਜ ਚੂਨਾ ਮੰਡੀ ਲਾਹੌਰ। ਪਿਤਾ ਬਾਬਾ ਹਰਦਾਸ ਜੀ ਦੇ ਗ੍ਰਹਿ ਵਿਖੇ ਮਾਤਾ ਦਇਆ ਕੌਰ ਜੀ ਦੀ ਕੁੱਖੋਂ ਧੰਨ ਗੁਰੂ ਰਾਮਦਾਸ ਜੀ ਦਾ ਅਵਤਾਰ ਹੋਇਆ। ਸੋਲਾਂ ਸੌ ਇਸੇ ਤਰ੍ਹਾਂ ਬਾਰਾਂ ਵਿੱਚ ਧੰਨ ਗੁਰੂ ਅਮਰਦਾਸ ਜੀ ਦੀ ਛੋਟੀ ਸੁਪੁੱਤਰੀ ਬੀਬੀ ਭਾਨੀ ਜੀ ਨਾਲ ਆਪ ਜੀ ਦਾ ਵਿਆਹ ਹੋਇਆ। ਸੋਲਾਂ ਸੌ ਪੰਦਰਾਂ ਵਿੱਚ ਵੱਡੇ ਸਾਹਿਬਜ਼ਾਦੇ ਬਾਬਾ ਪ੍ਰਿਥੀ ਚੰਦ ਜੀ ਦਾ ਜਨਮ ਹੋਇਆ।
ਸੋਲਾਂ ਸੌ ਅਠਾਰਾਂ ਵਿੱਚ ਬਾਬਾ ਮਹਾਦੇਵ ਜੀ ਦਾ, ਸੋਲਾਂ ਸੌ ਵੀਹ ਵਿਸਾਖ ਵਦੀ ਸੱਤ ਨੂੰ ਧੰਨ ਗੁਰੂ ਅਰਜਨ ਸਾਹਿਬ ਦਾ ਸ੍ਰੀ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਹਜੂਰ ਦਾ ਅਵਤਾਰ ਹੋਇਆ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਸੋਲਾਂ ਸੌ ਤੀਹ ਨੂੰ ਗੁਰਤਾ ਗੱਦੀ ਦੇ ਸਿੰਘਾਸਨ ਤੇ ਸੁਭਾਇਮਾਨ ਹੋਏ। ਸੋਲਾਂ ਸੌ ਅਠੱਤੀ ਬਿਕਰਮੀ ਨੂੰ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਧੰਨ ਗੁਰੂ ਅਰਜਨ ਸਾਹਿਬ ਨੂੰ ਗੁਰਿਆਈ ਦਾ ਤਖਤ ਬਖਸ਼ਿਆ। ਸੋਲਾਂ ਸੌ ਤਰਤਾਲੀ ਨੂੰ ਸੰਤੋਖ ਸਰ ਸਰੋਵਰ ਦੀ ਮੋਹਰੀ ਗੱਡ ਕੇ ਹਜੂਰ ਨੇ ਸਰੋਵਰ ਦੀ ਸੇਵਾ ਆਰੰਭ ਕਰਵਾਈ, ਟੱਕ ਲਾ ਕੇ ਸੇਵਾ ਆਰੰਭ ਕਰਵਾਈ। ਇਸੇ ਤਰ੍ਹਾਂ ਸੋਲਾਂ ਸੌ ਪੰਤਾਲੀ ਕਿਰਪਾ ਕਰਕੇ ਹਜੂਰ ਨੇ ਸੋਲਾਂ ਤਾਰਨ ਸਾਹਿਬ ਦਾ ਸਰੋਵਰ ਸਾਰੇ ਸਰੋਵਰਾਂ 'ਚ ਵੱਡੇ ਦੀ ਸੇਵਾ ਆਰੰਭ ਕਰਵਾਈ। ਗਰੀਬ ਨਵਾਜ ਨੂੰ ਪਾਵਨ ਪਵਿੱਤਰ ਸਰੋਵਰ ਆਰੰਭ ਕਰਵਾਇਆ। ਜਲੰਧਰ ਤਾਂ ਇਸੇ ਤਰ੍ਹਾਂ ਸੰਗਤ ਆਈ ਡੱਲੇ ਦੀ, ਸੁਲਤਾਨਪੁਰ ਸਾਹਿਬ ਤੋਂ ਮਲਸੀਆਂ ਨੂੰ ਜਾਈਏ ਤਾਂ ਡੱਲਾ ਨਗਰ ਹੈ, ਜਿੱਥੋਂ ਦੇ ਖਾਲਸਾ ਜੀ ਅਨੰਨ ਸੇਵਕ ਬ੍ਰਹਮ ਗਿਆਨੀ ਭਾਈ ਪਾਰੋ ਜੀ ਹੋਏ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਦੇ ਅਨੰਨ ਸੇਵਕ ਤੇ ਰੋਜ਼ ਗੁਰੂ ਕੇ ਦਰਸ਼ਨ ਕਰਨ ਵਾਸਤੇ ਘੋੜੀ ਤੇ ਚੜ੍ਹ ਕੇ ਆਇਆ ਕਰਦੇ ਸੀ ਗੋਇੰਦਵਾਲ ਸਾਹਿਬ। ਸੋ ਐਸੇ ਬ੍ਰਹਮ ਗਿਆਨੀ ਸੁਆਸ ਸੁਆਸ ਨਿਤਨੇਮ ਸਿਮਰਨ ਵਾਹਿਗੁਰੂ ਵਾਹਿਗੁਰੂ ਦਾ ਮੰਤਰ ਰੋਮ ਰੋਮ ਚ ਚੱਲਦਾ ਸੀ। ਐਸੀ ਗੁਰੂ ਕੀ ਕਿਰਪਾ ਸੀ, ਉਸ ਅਵਸਥਾ ਨੂੰ ਪ੍ਰਾਪਤ ਸੀ ਜਿਸ ਅਵਸਥਾ ਬਾਰੇ ਹਜੂਰ ਦੇ ਬਚਨ ਨੇ ਗੁਰਮੁਖ ਰੋਮ ਰੋਮ ਹਰ ਧਿਆਵੈ। ਫਿਰ ਵੀ ਹਜੂਰ ਦੇ ਬਚਨ ਨੇ ਮਾਰੂ ਮੀਂਹ ਨਾ ਤ੍ਰਿਪਤਿਆ ਅੱਗੀ ਲਹੇ ਨਾ ਭੁੱਖ, ਰਾਜਾ ਰਾਜ ਨਾ ਤ੍ਰਿਪਤਿਆ ਸਾਇਰ ਭਰੇ ਕੇਸ ਪੈ। ਮਾਰੂ ਤਲ ਦੇ ਟੱਬਿਆਂ ਦੇ ਟਿੱਬਿਆਂ ਦੇ ਜਿੰਨਾ ਮਰਜ਼ੀ ਮੀਂਹ ਪਈ ਜਾਵੇ ਨਾ, ਹੋਰ ਆਸ ਹੁੰਦੀ ਹੋਰ ਪੈ ਜਾਵੇ, ਹੋਰ ਪੈ ਜਾਵੇ। ਰਾਜੇ ਦਾ ਕਿੰਨਾ ਵੀ ਰਾਜ ਹੋਵੇ, ਮਨ 'ਚ ਇੱਛਾ ਬਣਨੀ ਦੀ ਹੋਰ ਰਾਜ ਵੱਧ ਜਾਵੇ, ਇੱਧਰ ਇਲਾਕਾ ਵੀ ਮਿਲ ਜਾਵੇ, ਆਹ ਵੀ ਇਲਾਕਾ ਵੀ ਮਿਲ ਜਾਵੇ। ਜਿਹੜੇ ਇਸੇ ਤਰ੍ਹਾਂ ਬਾਰਿਸ਼ਾਂ ਦੇ ਦਿਨਾਂ ਵਿੱਚ ਬਰਸਾਤੀ ਨਾਲੇ ਹੁੰਦੇ ਨੇ, ਉਹ ਵੀ ਨਹੀਂ ਕਦੇ ਭਰਦੇ, ਨਦੀਆਂ ਵੀ ਨਹੀਂ ਕਦੇ ਭਰਦੀਆਂ, ਹੋਰ ਪਾਈ ਜਾਵੇ, ਹੋਰ ਆਈ ਜਾਵੇ। ਸਤਿਗੁਰੂ ਕਹਿੰਦੇ ਇਸ ਤਰ੍ਹਾਂ ਨਾਮ ਅਭਿਆਸੀ ਜਿਹੜੇ ਗੁਰਸਿੱਖ ਨੇ ਨਾ, ਉਹ ਵੀ ਨਹੀਂ ਕਦੇ ਰੱਜਦੇ। ਹਰ ਵੇਲੇ ਬੇਨਤੀ ਕਰਦੇ ਨੇ ਹੋਰ ਕਿਰਪਾ ਕਰ ਦਿਓ ਜੀ, ਹੋਰ ਨਿਤਨੇਮ ਦੀ ਰਹਿਮਤ ਵਰਤਾਓ ਜੀ। ਭਾਈ ਪਾਰੋ ਜੀ ਨੇ ਵੀ ਸਤਿਗੁਰਾਂ ਨੂੰ ਬੇਨਤੀ ਕੀਤੀ, ਸਤਿਗੁਰੂ ਹੋਰ ਕਿਰਪਾ ਕਰੋ, ਗੁਰੂ ਅਮਰਦਾਸ ਨਿਤਨੇਮ ਹੋਰ ਬਖਸ਼ ਦਿਓ ਜੀ। ਹਜੂਰ ਕਹਿਣਗੇ ਭਾਈ ਪਾਰੋ ਇਹਦੇ ਤੋਂ ਅੱਗੇ ਤਾਂ ਅਵਸਥਾ ਹੀ ਕੋਈ ਨਹੀਂ ਗੁਰਸਿੱਖਾ, ਤੂੰ ਤੇ ਮੈਂ ਦੋਵੇਂ ਹੀ ਅਸੀਂ ਨਾ, ਆਪਾਂ ਦੋਵੇਂ ਹੀ ਸਰੀਰ ਛੱਡ ਕੇ ਪੰਜ ਭੂਤ ਸਰੀਰ ਤਿਆਗ ਕੇ ਗੁਰੂ ਰਾਮਦਾਸ ਦੇ ਹਿਰਦੇ 'ਚ ਬੈਠ ਕੇ ਸੇਵਾ ਕਰੀਏ। ਝੱਟ ਖਾਲਸਾ ਜੀ ਗੁਰੂ ਕਾ ਬਚਨ ਮੰਨ ਕੇ ਨਗਰ ਵਿੱਚ ਚਲੇ ਗਏ। ਘੋੜੀ ਜਿੱਤੇ ਆਉਂਦੇ ਸੀ ਦਰਸ਼ਨ ਕਰਨ, ਉਹ ਸ੍ਰੀ ਗੋਇੰਦਵਾਲ ਸਾਹਿਬ ਭੇਜ ਦਿੱਤੇ।
ਤਾਂ ਜੋ ਸਾਜੋ ਸਮਾਨ ਸੀ ਘਰ ਦਾ ਮਾੜਾ ਮੋਟਾ, ਉਹ ਗਰੀਬਾਂ 'ਚ ਵੰਡ ਦਿੱਤਾ ਹੈ। ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਕੇ ਮੂੰਹ ਤੇ ਚਾਦਰ ਲੈ ਕੇ ਪ੍ਰਾਣ ਪੰਖੇਰੂ ਕਰ ਲਏ ਸਨ। ਉਹ ਭਾਈ ਪਾਰੋ ਜੀ ਦਾ ਨਗਰ ਡੱਲਾ ਨਗਰ ਹੈ। ਭਾਈ ਪਾਰੋ ਜੀ ਦੇ ਪੁੱਤਰ ਸੀ ਭਾਈ ਨਰਾਇਣ ਦਾਸ ਜੀ। ਭਾਈ ਨਰਾਇਣ ਦਾਸ ਦੀ ਸੁਪੁੱਤਰੀ ਸੀ ਮਾਤਾ ਦਮੋਦਰੀ ਜੀ। ਸਤਿਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਮਹਿਲ ਹੈ। ਕਹਿਣ ਤੋਂ ਭਾਵ ਭਾਈ ਨਰਾਇਣ ਦਾਸ ਜੀ ਹੋਰ ਸੰਗਤਾਂ ਨੇ ਆ ਕੇ ਬੇਨਤੀ ਕੀਤੀ, ਸਤਿਗੁਰੂ ਆਪ ਕਿਰਪਾ ਕਰੋ, ਦੁਆਬੇ ਵਿੱਚ ਵੀ ਚਰਨ ਪਾਉਣ ਦੀ ਕੋਈ ਯਾਦ ਕਿਰਪਾ ਕਰੋ, ਚਰਨ ਪਾਓ। ਹਜ਼ੂਰ ਨੇ ਬੇਨਤੀ ਪ੍ਰਵਾਨ ਕੀਤੀ, ਗੁਰੂ ਅਰਜਨ ਸਾਹਿਬ ਨੇ ਡੱਲੇ ਨਗਰ ਪਹੁੰਚ ਗਏ। ਬੜੇ ਸੁੰਦਰ ਦੀਵਾਨ, ਇੱਕ ਬੰਨੇ ਲੰਗਰ ਚੱਲ ਰਹੇ ਨੇ, ਇੱਕ ਬੰਨੇ ਦੀਵਾਨ ਚੱਲ ਰਹੇ ਨੇ। ਜਲੰਧਰ ਦਾ ਸੂਬੇਦਾਰ ਹੁੰਦਾ ਸੀ ਅਜੀਮ ਖਾਂ ਪਠਾਨ, ਉਹ ਹਜ਼ੂਰ ਦੇ ਦਰਸ਼ਨ ਕਰਨ ਵਾਸਤੇ ਆਇਆ। ਸੰਗਤਾਂ ਦਾ ਠਾਠਾ ਮਾਰਦਾ ਇਕੱਠ, ਸ਼ਰਧਾ ਭਾਵਨਾ ਵੇਖੀ, ਲੰਗਰਾਂ ਦੇ ਪ੍ਰਵਾਹ ਵੇਖੇ, ਗੁਰੂ ਸ਼ਬਦ ਦੇ ਪ੍ਰਵਾਹ ਚੱਲਦੇ ਵੇਖੇ। ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰਕੇ ਕੋਈ ਦੁਆਬੇ ਵਿੱਚ ਵੀ ਚਰਨ ਪਾਉਣ ਦੀ ਮਿੱਠੀ ਯਾਦਗਾਰ ਸਥਾਪਿਤ ਕਰੋ। ਉਹਦੀ ਬੇਨਤੀ ਪ੍ਰਵਾਨ ਕਰਕੇ ਹਜ਼ੂਰ ਨੇ ਸੋਲਾਂ ਸੌ ਪੰਜਾਹ ਵਿੱਚ ਲੱਕੜ ਦੀ ਮੋੜੀ ਗੱਡ ਕੇ ਇੱਕ ਨਗਰ ਵਸਾਇਆ ਸੀ, ਜਿਹਦਾ ਨਾਮ ਸ੍ਰੀ ਕਰਤਾਰਪੁਰ ਸਾਹਿਬ ਰੱਖਿਆ। ਜਲੰਧਰ ਦੇ ਲਾਗੇ ਸ੍ਰੀ ਕਰਤਾਰਪੁਰ ਸਾਹਿਬ, ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ ਹੈ। ਫਿਰ ਹਜ਼ੂਰ ਸੱਚੇ ਪਾਤਸ਼ਾਹ ਕੋਈ ਸਮੇਂ ਬਾਅਦ ਅੰਮ੍ਰਿਤਸਰ ਸਾਹਿਬ ਆ ਗਏ। ਪ੍ਰਿਥੀ ਚੰਦ ਵੱਡਾ ਭਰਾ ਤਾਂ ਬਹੁਤ ਈਰਖਾ ਕਰਦਾ ਸੀ। ਹਜ਼ੂਰ ਕਹਿਣ ਲੱਗੇ, ਅਸੀਂ ਅੰਮ੍ਰਿਤਸਰ ਸਾਹਿਬ ਹੀ ਛੱਡ ਜਾਂਦੇ ਹਾਂ, ਪਰ ਇਹ ਵਡਾਲੀ ਨਗਰ ਹੈ, ਉੱਥੇ ਹਜ਼ੂਰ ਪਰਿਵਾਰ ਗੁਰਸਿੱਖਾਂ ਸਮੇਤ ਰਹਿਣ ਲੱਗ ਪਏ। ਉੱਥੇ ਰਹਿੰਦਿਆਂ ਹੋਏ ਸੋਲਾਂ ਸੌ ਬਵੰਜਾ ਬਿਕਰਮੀ ਹਾੜ ਵਦੀ ਏਕਮ ਵਾਲੇ ਦਿਨ ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਿਉਪਕਾਰੇ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਵਤਾਰ ਹੋਇਆ। ਸਧਾਰਨ ਵਡਾਲੀ ਹੁਣ ਗੁਰੂ ਕੀ ਵਡਾਲੀ ਕਹਾਉਣ ਲੱਗ ਪਏ। ਬੜੇ ਸੁੰਦਰ ਹਜ਼ੂਰ ਦੇ ਪਵਿੱਤਰ ਸਥਾਨ ਗੁਰੂ ਘਰ ਬਣੇ ਹੋਏ ਨੇ। ਗੁਰੂ ਕੀ ਵਡਾਲੀ ਵਿਖੇ ਹਜ਼ੂਰ ਦਾ ਅਵਤਾਰ ਹੋਇਆ ਚੋਜੀ ਪ੍ਰੀਤਮ ਦਾ। ਕੋਈ ਸਮਾਂ ਸਤਿਗੁਰੂ ਉੱਥੇ ਨਿਵਾਸ ਕੀਤਾ। ਪ੍ਰਿਥੀ ਚੰਦ ਨੇ ਬੜੇ ਕਾਰੇ ਕੀਤੇ ਪਰ ਸਾਰੇ ਨਿਸਫਲ ਗਏ। ਸਤਿਗੁਰੂ ਨੇ ਛੇਹਰਟਾ ਨਗਰ ਵਸਾਇਆ। ਪੰਜ ਮਾਲਾਂ ਤਾਰ ਕੇ ਖੂਹ ਵਿੱਚ ਕਿਹਾ ਸੀ, ਛੇਵੀਂ ਮਾਲ ਸਾਡੇ ਸਾਹਿਬਜ਼ਾਦੇ ਤਾਰਨ ਗਏ। ਉਹ ਹਲਟ ਟਿੰਡਾਂ ਵਾਲੇ ਖੂਹ ਨੂੰ ਆਪਾਂ ਕਹਿੰਦੇ ਹਾਂ ਛੇ ਹਰਟਾ, ਛੇ ਹਰਟਾ। ਉਹ ਸ਼ਹਿਰ ਮਸ਼ਹੂਰ ਹੋ ਗਿਆ, ਹੁਣ ਤਾਂ ਅੰਮ੍ਰਿਤਸਰ ਦੇ ਵਿੱਚ ਹੀ ਮਿਲ ਗਿਆ, ਇਕੱਠੇ ਹੀ ਹੋ ਗਏ ਨੇ। ਸਤਿਗੁਰੂ ਉੱਥੇ ਨਿਵਾਸ ਕਰ ਰਹੇ ਸੀ ਗੁਰੂ ਗੁਰੂ ਅਰਜਨ ਸਾਹਿਬ ਜੀ। ਮਾਤਾ ਗੰਗਾ ਜੀ ਸਾਹਿਬਜ਼ਾਦੇ ਨੂੰ ਨਾਲ ਲੈ ਕੇ ਆਪਣੇ ਪੇਕੇ ਨਗਰ ਮਾਓ ਸਾਹਿਬ ਹੈ ਫਿਲੌਰ ਦੇ ਨੇੜੇ, ਮਾਤਾ ਜੀ ਉੱਥੇ ਸਾਹਿਬਜ਼ਾਦੇ ਸਮੇਤ ਉੱਥੇ ਪਿੰਡ ਪੇਕੇ ਨਗਰ ਮਿਲਣ ਵਾਸਤੇ ਗਏ। ਇਧਰੋਂ ਅੰਮ੍ਰਿਤਸਰ ਨਿਵਾਸੀ ਸੰਗਤਾਂ ਨੇ ਬੇਨਤੀ ਕੀਤੀ, ਸਤਿਗੁਰੂ ਪ੍ਰਿਥੀ ਚੰਦ ਦੇ ਕਾਰੇ ਨਿਸਫਲ ਗਏ ਨੇ, ਸਾਡੀ ਬੇਨਤੀ ਪ੍ਰਵਾਨ ਕਰੋ ਤੇ ਅਸੀਂ ਅੰਮ੍ਰਿਤਸਰ ਸਾਹਿਬ ਚੱਲ ਕੇ ਦਰਸ਼ਨ ਦੀਦਾਰ ਆਪ ਕਿਰਪਾ ਕਰਕੇ ਬਖਸ਼ੋ।
ਹਜ਼ੂਰ ਕਹਿਣਗੇ ਭਾਈ ਪਰਿਵਾਰ ਨੂੰ ਸਾਹਿਬਜ਼ਾਦੇ ਨੂੰ ਪਹਿਲਾਂ ਬੁਲਾ ਲਈਏ। ਸਿੱਖ ਨੂੰ ਹੁਕਮਨਾਮਾ ਲੈ ਕੇ ਭੇਜਿਆ ਜਾਂ ਦਿੱਤਾ ਹੁਕਮਨਾਮਾ ਵੀ ਆਹ ਹੁਕਮਨਾਮਾ ਸਾਡੇ ਮਹਿਲਾਂ ਨੂੰ ਦੇਣਾ। ਧਨਾਸਰੀ ਮਹੱਲਾ ਪੰਜਵਾਂ। ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ, ਅਨੰਦ ਮੰਗਲ ਗੁਣ ਗਾਓ, ਸਹਿਜ ਧੁਨ ਨਿਹਚਲ ਰਾਜ ਕਮਾਓ। ਤੁਮ ਘਰ ਆਵਹੁ ਮੇਰੇ ਮੀਤ, ਤੁਮਰੇ ਦੋਖੀ ਹਰਿ ਆਪ ਨਿਵਾਰੇ, ਅਬਦਾ ਭਈ ਬਤੀਤ। ਜਦੋਂ ਸਿੱਖ ਹੁਕਮਨਾਮਾ ਲੈ ਕੇ ਗਿਆ, ਮਾਤਾ ਜੀ ਨੇ ਵੇਖਿਆ, ਸਿਰ ਤੇ ਰੱਖਿਆ। ਸਤਿਗੁਰਾਂ ਦੀ ਆਗਿਆ ਦਾ ਪਾਲਣ ਕਰਦੇ ਹੋਏ ਝੱਟ ਤਿਆਰੀ ਕਰਕੇ ਛੇਹਰਟੇ ਨਗਰ ਆਣ ਪਹੁੰਚੇ। ਇੱਥੇ ਪਹੁੰਚਣ ਤੋਂ ਹਜ਼ੂਰ ਸੇ ਵੇਖਿਓ, ਉੱਥੇ ਮੇਰਾ ਪਿਆਰਾ ਵਾਹਿਗੁਰੂ ਰਾਮਾ ਬੋਲੇ, ਰਾਮ ਦੀ ਜੋਤ ਹੈ, ਉਹ ਲਵਾ ਲਵ ਭਰਪੂਰ ਹੋ ਰਿਹਾ ਹੈ। ਸਰ ਕਾਨੇ ਵਿੱਚ ਵੀ ਭਗਤਾਂ ਨੇ ਵੇਖ ਲਿਆ, ਕੁੱਤੇ ਵਿੱਚ ਵੀ ਰੱਬ ਦੀ ਜੋਤ ਨੂੰ ਭਗਤ ਨਾਮਦੇਵ ਜੀ ਨੇ ਵੇਖ ਲਿਆ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਬੇਅੰਤ ਸ਼ਬਦ ਨੇ ਐਸੇ ਭਗਤਾਂ ਦੇ, ਸਾਰੇ ਥਾਵਾਂ ਤੇ ਵਾਹਿਗੁਰੂ ਨੂੰ ਜਾਣ ਲਿਆ। ਪਰਮੇਸ਼ਰ ਤੂੰ ਸਰਬ ਵਿਆਪਕ ਹੈ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਜਾਈਏ ਜਗਤ ਮੈਂ ਬਾਬੇ ਬਾਝ ਨਾ ਖਾਲੀ ਜਾਈ। ਸਭ ਥਾਵਾਂ ਤੇ ਪਰਮੇਸ਼ਰ ਲਵਾ ਲਵ ਭਰਪੂਰ ਹੋ ਰਿਹਾ ਹੈ।
ਰਹਾਉ।
ਰਹਾਉ ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਕੇ ਫਰਮਾਉਂਦੇ ਨੇ। ਰਹਾਉ ਦੀਆਂ ਪਹਿਲੀਆਂ ਤੁਕਾਂ 'ਚ ਸਾਰਾ ਸਿਧਾਂਤ ਹੁੰਦਾ, ਮਗਰ ਖੁਲਾਸਾ ਹੁੰਦਾ ਹੈ। ਜਿਵੇਂ ਖਾਲਸਾ ਜੀ ਗੱਡਾ ਹੁੰਦਾ ਨਾ, ਗੱਡਾ ਉਹਦੇ ਹੁਣ ਥੱਲੇ ਹੁੰਦਾ ਹੈ ਐਕਸਲ ਹੈ, ਉਹਦੇ ਨਾਲ ਜੁੜੇ ਹੁੰਦੇ ਨੇ ਪਹੀਏ। ਉਹ ਗੱਡੇ ਤੇ ਆਪਾਂ ਪਿਛਲੇ ਸਮੇਂ 'ਚ ਕਮਾਦ, ਗੰਨੇ, ਪੱਠੇ, ਖੇਤ ਜਾਣਾ, ਸ਼ਹਿਰ ਜਾਣਾ, ਗੱਡਾ ਚਲਾਉਂਦੇ ਹੁੰਦੇ ਸਾਂ। ਹੁਣ ਤਾਂ ਟਰੈਕਟਰ ਆ ਗਏ, ਪਰ ਜੇ ਕਿਤੇ ਬਦਕਿਸਮਤੀ ਨਾਲ ਗੱਡੇ ਦਾ ਧੁਰਾ ਟੁੱਟ ਜਾਵੇ ਨਾ, ਉਹ ਗੱਡਾ ਸਿਰ ਪਰਨੇ ਡਿੱਗ ਪੈਂਦਾ, ਨਹੀਂ ਚੱਲ ਸਕਦਾ। ਹਜ਼ੂਰ ਨੇ ਗੁਰਬਾਣੀ 'ਚ ਖਿਆਲ ਦਿੱਤਾ, ਮੈਂ ਆਪਣੇ ਕੋਲ ਗੱਲ ਨਹੀਂ ਕਹਿਣ ਵਾਲਾ।